ਕਿ ਤੇਰੇ ਜਾਣ ਪਿੱਛੋਂ ਤੇਰੇ ਵਾਂਗੂ ਹੁਣ ਕੋਈ ਨਾ ਲੈਂਦਾ ਸਾਰ ਓ ਬਾਪੂ, ਕਿਹੜੀ ਦੁਨੀਆ 'ਚ ਜਾ ਕੇ ਬਹਿ ਗਿਆ, ਕਦੇ ਤਾਂ ਗੇੜਾ ਮਾਰ ਓ ਬਾਪੂ। ਕਿਹੜੀ ਦੁਨੀਆ ਜਾ ਕੇ ਬਹਿ ਗਿਆ, ਕਦੇ ਤਾਂ ਗੇੜਾ ਮਾਰ ਓ ਬਾਪੂ। ਤੇਰੀ ਜੱਫੀ ਨੂੰ ਪੁੱਤ ਤੇਰਾ ਤਰਸਿਆ ਪਿਆ, ਭਾਵੇਂ ਚਿਹਰਾ ਰੱਖਦਾ ਹੱਸਦਾ ਆ। ਤੇਰੀ ਦਿੱਤੀ ਚੜ੍ਹਦੀ ਕਲਾ ਵਿੱਚ ਹੀ ਰਹਿੰਦਾ ਆ, ਪਰ ਕੱਲਾ ਕਿੰਨਾ ਔਖਾ ਵਸਦਾ ਆ। ਅਜੇ ਤਾਂ ਬਹੁਤ ਗੱਲਾਂ ਤੇਰੇ ਨਾਲ ਕਰਨੀਆਂ ਸੀ ਜੋ ਦਿਲ ਦੇ ਵਿੱਚ ਹੀ ਰਹਿ ਗਈਆਂ। ਤੂੰ ਕਿੰਨਾ ਖੁਸ਼ ਹੋ ਕੇ ਕਹਿੰਦਾ ਸੀ, ਅਮਰ ਤੇਰੇ ਵਿਆਹ ਤੇ ਐਂ ਕਰਾਂਗੇ, ਸਭ ਰੀਝਾਂ ਪਾਣੀ ਵਿੱਚ ਵਹਿ ਗਈਆਂ। ਮੈਂ ਕਹਿੰਦਾ ਮੈਂ ਆਪਦੇ ਜਵਾਕ ਨੂੰ ਗੁੜ੍ਹਤੀ ਤੁਹਾਡੇ ਤੋਂ ਦਵਾਉਣੀ ਆ, ਤੇ ਤੂੰ ਹੱਸ ਕੇ ਦਿੰਦਾ ਸੀ ਸਾਰ ਓ ਬਾਪੂ, ਕਿਹੜੀ ਦੁਨੀਆ 'ਚ ਜਾ ਕੇ ਬਹਿ ਗਿਆ, ਕਦੇ ਤਾਂ ਗੇੜਾ ਮਾਰ ਓ ਬਾਪੂ। ਕਿ ਮੈਨੂੰ ਗਰਾਊਂਡ 'ਚ ਕਮੈਂਟਰੀ ਕਰਦੇ ਨੂੰ, ਮੈਨੂੰ ਗਰਾਊਂਡ 'ਚ ਕਮੈਂਟਰੀ ਕਰਦੇ ਨੂੰ ਦੇਖ ਕਿੰਨਾ ਖੁਸ਼ ਤੁਸੀਂ ਹੋਣਾ ਤੇ ਕਹਿਣਾ ਮੇਰਾ ਪੁੱਤ ਆ ਮੇਰੀ ਸ਼ਾਨ। ਉਸ ਦਿਨ ਤੁਹਾਡੀ ਖੁਸ਼ੀ ਸਾਂਭੀ ਨਹੀਂ ਸੀ ਜਾਂਦੀ ਜਿਸ ਦਿਨ ਪਹਿਲਾ ਮੋਟਰਸਾਈਕਲ ਹੋਇਆ ਸੀ ਸਨਮਾਨ। ਮੇਰੀ ਹਰ ਇੱਕ ਖੁਸ਼ੀ ਤੂੰ ਪੂਰੀ ਕੀਤੀ ਤੇ ਹਰ ਇੱਕ ਰੀਝ ਪੁਗਾਉਂਦਾ ਸੀ। ਕਦੇ ਭੁੱਖਾ ਮੈਨੂੰ ਜਾਣ ਨਹੀਂ ਦਿੱਤਾ, ਆਪ ਰੋਟੀਆਂ ਲਾਹ ਲਾਹ ਖਵਾਉਂਦਾ ਸੀ। ਹੁਣ ਆਪਣੇ ਪੁੱਤ 'ਚੋਂ ਮੈਂ ਤੈਨੂੰ ਦੇਖੂੰਗਾ ਤੇ ਸਾਰੇ ਤੇਰੇ ਹੀ ਦਊਂ ਉਹਨੂੰ ਸੰਸਕਾਰ ਓ ਬਾਪੂ, ਕਿਹੜੀ ਦੁਨੀਆ 'ਚ ਜਾ ਕੇ ਬਹਿ ਗਿਆ, ਕਦੇ ਤਾਂ ਗੇੜਾ ਮਾਰ ਓ ਬਾਪੂ।
ਵਾਹ।
ਕਿਹੜੀ ਦੁਨੀਆ 'ਚ ਜਾ ਕੇ ਬਹਿ ਗਿਆ, ਕਦੇ ਤਾਂ ਗੇੜਾ ਮਾਰ ਓ ਬਾਪੂ।
ਵਾਹ, ਇਹ ਲੈਟਰ ਵੀ ਤੁਸੀਂ ਬਹੁਤ ਸੋਹਣਾ ਲਿਖਦੇ ਹੋ ਯਾਰ।